ਸੌ ਸੌ ਕਿੱਲਾ ਇਹ ਖੇਤੀ ਦਾ ਕਰਦੇ ਸੀ, ਸਤਾਰਾਂ ਕਿੱਲੇ ਇਹਦੇ ਕੋਲੇ ਆਪਦੇ ਆ, ਬਾਕੀ ਇਹ ਪਿੰਡ 'ਚ ਠੇਕੇ 'ਚ ਠੇਕੇ ਤੇ ਕਿਸੇ ਦੀ ਜ਼ਮੀਨ ਨਹੀਂ ਛੱਡਦੇ ਸੀ। ਹੁਣ ਇੰਡੀਆ ਵਾਲੇ ਰੁਪਈਆ ਰੁਪਈਆ ਨੂੰ ਰੋਈ ਜਾਂਦਾ ਰਹਿੰਦਾ। ਦੱਸ ਕੀ ਕਰਨਾ ਤੁਸੀਂ ਕੈਨੇਡਾ ਆ ਕੇ?
ਕਈ ਚੇਪੜ ਮਾਰੇ,
ਦੇਖ,
ਸਤਿ ਸ਼੍ਰੀ ਅਕਾਲ ਪੰਜਾਬੀਓ, ਇਹ ਵੀਡੀਓ ਪੰਜਾਬੀ ਵੀਰਾਂ ਦੇ ਦੁਆਰਾ ਕੈਨੇਡਾ ਤੋਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ ਕਿ ਇੱਕ ਪੰਜਾਬੀ ਨੌਜਵਾਨ ਜੋ ਕਿ ਸਤਾਰਾਂ ਕਿੱਲੇ ਉਸਦੇ ਆਪਣੇ ਸਨ ਤੇ ਸੌ ਤੋਂ ਵੱਧ ਕਿੱਲਿਆਂ ਦੀ ਜਿਹੜੀ ਆ ਉਹ ਠੇਕੇ ਤੇ ਲੈ ਕੇ ਖੇਤੀ ਕਰਦੇ ਸਨ। ਸੋ ਕਾਫੀ ਜ਼ਿਆਦਾ ਜਿਹੜੇ ਆ ਪੰਜਾਬ ਦੇ ਵਿੱਚ ਬੜੇ ਜ਼ਿਮੀਂਦਾਰ ਜਿਹੜੇ ਮੰਨੇ ਜਾਂਦੇ ਸਨ, ਪਰ ਜਿਵੇਂ ਹੀ ਉਹ ਕੈਨੇਡਾ ਦੇ ਵਿੱਚ ਗਿਆ ਤੇ ਹੁਣ ਦਿਹਾੜੀਆਂ ਕਰਨ ਨੂੰ ਜਿਹੜਾ ਆ ਉਹ ਮਜਬੂਰ ਹੋ ਚੁੱਕਾ ਹੈ ਤੇ ਉਹ ਵੀ ਜਿਹੜਾ ਕੰਮ ਹੁਣ ਮਿਲਣਾ ਉਹਨਾਂ ਨੂੰ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਜਿਸ ਤੋਂ ਬਾਅਦ ਕੀ ਇਹ ਪੰਜਾਬੀ ਵੀਰ ਦੇ ਦੁਆਰਾ ਹੁਣ ਕੈਨੇਡਾ ਦੀ ਅਸਲੀਅਤ ਦੱਸੀ ਗਈ ਹੈ। ਸੋ ਵੀਡੀਓ ਦੇ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਹੋ ਜਿਹੇ ਪੰਜਾਬੀਆਂ ਨੂੰ ਕੈਨੇਡਾ ਦੇ ਵਿੱਚ ਜਾਣਾ ਚਾਹੀਦਾ ਹੈ ਕਿ ਨਹੀਂ। ਸੋ ਆਓ ਲੈ ਚੱਲਦੇ ਹਾਂ ਸਿੱਧਾ ਹੀ ਇਸ ਵੀਡੀਓ ਦੇ ਵੱਲ।
ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀਗੀ ਇੱਕ। ਆ ਆ ਮੁੰਡਾ ਕੈਨੇਡਾ ਆਇਆ, ਚੱਲ ਆਪਾਂ ਕਹਿ ਦਿੰਦੇ ਮਿਡਲ ਕਲਾਸ ਫੈਮਿਲੀ ਆਉਂਦੀਆਂ ਨੇ, ਠੀਕ ਆ ਹਨਾ। ਸੌ ਸੌ ਕਿੱਲਾ ਇਹ ਖੇਤੀ ਦਾ ਕਰਦੇ ਸੀ, ਸਤਾਰਾਂ ਕਿੱਲੇ ਇਹਦੇ ਕੋਲੇ ਆਪਦੇ ਆ, ਬਾਕੀ ਇਹ ਪਿੰਡ 'ਚ ਠੇਕੇ 'ਚ ਠੇਕੇ ਤੇ ਕਿਸੇ ਦੀ ਜ਼ਮੀਨ ਨਹੀਂ ਛੱਡਦੇ ਸੀ, ਬੋਲੀਆਂ ਲਾ ਲਾ ਕੇ ਠੇਕੇ ਤੇ ਜ਼ਮੀਨ ਲੈਂਦੇ ਸੀ। ਆ ਹੁਣ ਹੁਣ ਇਹਨੂੰ ਤਿੰਨ ਮਹੀਨੇ ਹੋ ਗਏ ਆਏ ਨੂੰ, ਕੰਮ ਤੇ ਹਜੇ ਤਾਂ ਲੋਟ ਨਹੀਂ ਆਇਆ। ਹੁਣ ਹੁਣ ਸਾਨੂੰ ਕਹਿੰਦਾ ਜਿਵੇਂ ਮਰਜ਼ੀ ਕਰ ਲੋ, ਕੰਮ ਤੇ ਲੈ ਜਾਓ।
ਵੀ
ਕਹਿੰਦਾ ਮੈਨੂੰ ਤਾਂ ਟਿਕਟ ਵੀ ਬਾਹਲੀ ਮਹਿੰਗੀ ਪੈ ਗਈ। ਹੁਣ ਇੰਡੀਆ ਵਾਲੇ ਰੁਪਈਆ ਰੁਪਈਆ ਨੂੰ ਰੋਈ ਜਾਂਦਾ ਰਹਿੰਦਾ। ਸਾਰੀ ਉਮਰ ਦੇ ਚੀਪੜ ਪੁਣੇ ਚ ਕਮਾਏ ਕਮਾਏ ਹੋਏ ਨੇ, ਹੁਣ ਦੇਖੀ ਕੈਨੇਡਾ ਆ ਕੇ।
ਕਰੇ ਚੀਪੜ ਨੇ, ਕਈ ਚੇਪੜ ਮਾਰੇ, ਕੋਈ ਚੀਪੜਪਣਾ ਨਹੀਂ ਕੀਤਾ ਆਪਾਂ,
ਦੱਸ ਕੀ ਕਰਨਾ ਤੁਸੀਂ ਕੈਨੇਡਾ ਆ ਕੇ? ਦੇਖ,
ਗਾਜ ਧੋਂਦਾ ਫਿਰਦਾ ਬਾਈ ਹੁਣ।
ਕੋਈ ਚੀਪੜਪਣਾ ਨਹੀਂ ਕੀਤਾ।
ਆਹ ਦੇਖ, ਹੁਣ ਬਹੁਤ ਔਖਾ ਵਿਚਾਰਾ, ਖਰਚਾ ਬਹੁਤ ਹੋ ਗਿਆ। ਕਹਿੰਦਾ ਪੰਜ ਸੱਤ ਕਿੱਲਿਆਂ ਦਾ ਠੇਕਾ ਮਰ ਗਿਆ ਕਹਿੰਦਾ ਹੁਣ ਤਾਂ ਕਹਿੰਦਾ।